ਵੋਟ ਨਹੀਂ ਪਾਉਣੀ ਚਾਹੀਦੀ। ਅਸੀਂ ਕਿਹੜਾ ਦੇਸ਼ ਚਲਾਉਣਾ, ਅਸੀਂ ਕਿਹੜਾ ਸਰਕਾਰ ਚਲਾਉਣੀ ਹੈ, ਅਸੀਂ ਕਿਹੜਾ ਦੇਸ਼ ਨੂੰ ਚਲਾਉਣਾ, ਸਾਨੂੰ ਕਿਹੜਾ ਸਰਕਾਰ ਨੇ ਕੁਝ ਦੇਣਾ, ਅਸੀਂ ਨਹੀਂ ਵੋਟ ਪਾਉਂਦੇ। ਹੁਣ ਤੁਸੀਂ ਦੋਸਤੋ, ਤੁਸੀਂ ਸੋਚ ਰਹੇ ਹੋਵੋਗੇ ਇਹ ਕੀ ਕਹਿ ਰਿਹਾ। ਦੋਸਤੋ, ਪੂਰੀ ਵੀਡੀਓ ਦੇਖਿਓ, ਧਿਆਨ ਨਾਲ ਦੇਖਿਓ, ਤੁਹਾਡੇ ਕੰਮ ਦੀ ਗੱਲ ਕਰ ਰਿਹਾ, ਮੇਰੇ ਕੋਈ ਪਰਸਨਲ ਨਹੀਂ। ਵਧੀਆ ਨਾ ਲੱਗੇ ਤਾਂ ਨਾ ਦੇਖਿਓ, ਲੇਕਿਨ ਵੀਡੀਓ ਇੱਕ ਵਾਰ ਦੇਖਿਓ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਜੇ ਵਧੀਆ ਲੱਗੇ, ਅਦਰਵਾਈਜ਼ ਬਿਲਕੁਲ ਨਹੀਂ ਕਰਨਾ, ਕਿਉਂਕਿ ਦੇਸ਼ ਦੇ ਲੋਕਤੰਤਰ ਦਾ ਸਵਾਲ ਹੈ। ਦੋਸਤੋ, ਪੰਜਾਬ ਦੇ ਵਿੱਚ 1 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਹਨ। ਬਹੁਤ ਸਾਰੇ ਦੋਸਤਾਂ ਦੀਆਂ, ਭੈਣਾਂ ਦੀਆਂ, ਬੀਬੀਆਂ ਦੀ ਇਹ ਥਿੰਕਿੰਗ ਹੈ ਕਿ ਸਾਡੀ ਇੱਕ ਵੋਟ ਨਾਲ ਕੋਈ ਫਰਕ ਨਹੀਂ ਪੈਂਦਾ, ਮੈਂ ਵੋਟ ਪਾਉਣ ਨਹੀਂ ਜਾਣਾ, ਗਰਮੀ ਪੀਕ ਤੇ ਹੈ, 45 ਡਿਗਰੀ ਟੈਂਪਰੇਚਰ ਪਹੁੰਚ ਗਿਆ ਦੇਸ਼ ਦਾ, ਮੈਂ ਨਹੀਂ ਵੋਟ ਪਾਉਣੀ। ਦੋਸਤੋ, ਹੁਣ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਤੁਹਾਡੇ ਇੱਕ ਵੋਟ ਨਾਲ ਕੀ ਫਰਕ ਪੈਂਦਾ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਚੋਣਾਂ ਹਨ। ਇੱਕ ਇੱਕ ਵੋਟ ਦੇਸ਼ ਦਾ ਭਵਿੱਖ, ਫਿਊਚਰ ਤੈਅ ਕਰੇਗੀ। ਇੱਕ ਇੱਕ ਵੋਟ ਦੇਸ਼ ਵਿੱਚ ਉਸ ਰਾਜਨੀਤਿਕ ਦਲ ਦਾ ਚਯਨ ਕਰੇਗੀ ਜੋ ਭਾਰਤ ਸਰਕਾਰ ਦਾ ਗਠਨ ਕਰੇਗੀ। ਇੱਕ ਇੱਕ ਵੋਟ ਤੈਅ ਕਰੇਗਾ ਕਿ ਤੁਸੀਂ ਕਿਸ ਪਾਰਟੀ ਦੇ ਚੋਣ ਨਿਸ਼ਾਨ ਤੇ ਬਟਨ ਦਬਾਓਗੇ, ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਚੋਣ ਦੇ ਵਿੱਚ ਜਿਤਾਓਗੇ। ਵੋਟ ਪਾਉਣ ਤੋਂ ਪਹਿਲਾਂ ਇਹਨਾਂ ਗੱਲਾਂ ਦੇ ਵਿਚਾਰ ਜ਼ਰੂਰ ਕਰਿਓ, ਸੋਚੋ ਕਿ ਸਾਨੂੰ ਵੋਟ ਪਾਉਣ ਕਿਉਂ ਜਾਣਾ ਜ਼ਰੂਰੀ ਹੈ ਤੇ ਸਾਨੂੰ ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ। ਇਹ ਸਰਕਾਰ ਕੋਈ ਹਵਾ ਦੇ ਵਿੱਚੋਂ ਨਹੀਂ ਆਉਂਦੀ, ਇਹ ਅਸੀਂ ਲੋਕ ਹੀ ਚੁਣਦੇ ਹਾਂ। ਤੂੜੀ ਦੀ ਪੰਡ ਪਿੱਛੇ ਲੱਗ ਕੇ ਚੁਣ ਦਿੰਦੇ ਹਾਂ ਜਾਂ ਕਿਸੇ ਪਿੰਡ ਦੇ ਘੜੰਮ ਚੌਧਰੀ ਦੇ ਪਿੱਛੇ ਲੱਗ ਕੇ ਚੁਣ ਦਿੰਦੇ ਹਾਂ। ਇੱਕ ਇੱਕ ਵੋਟ ਦੀ ਬਹੁਤ ਵੱਡੀ ਅਹਿਮੀਅਤ ਹੈ ਦੋਸਤੋ, ਇਸ ਕਰਕੇ ਵੀਡੀਓ ਪੂਰੀ ਦੇਖਿਓ ਅਗਰ ਤੁਸੀਂ ਸੱਚੇ ਦੇਸ਼ ਭਗਤ ਹੋ, ਭਾਰਤ ਨੂੰ ਪਿਆਰ ਕਰਨ ਵਾਲੇ ਹੋ, ਅਦਰਵਾਈਜ਼ ਨਾ ਦੇਖਿਓ, ਕਿਉਂਕਿ ਮੇਰਾ ਕੋਈ ਨਿੱਜੀ ਸਵਾਰਥ ਨਹੀਂ ਹੈ। ਡੈਮੋਕ੍ਰੇਸੀ ਦੇਸ਼ ਦੀ ਇਸ ਸਮੇਂ ਖਤਰੇ ਵਿੱਚ ਹੈ ਤੇ ਦੇਸ਼ ਡਿਕਟੇਟਰਸ਼ਿਪ ਦੀ ਵੱਲ ਵਧ ਰਿਹਾ ਤੇ ਸਿਰਫ ਦੋ ਕਦਮ ਪਿੱਛੇ ਹੈ। ਇਹਦਾ ਫੈਸਲਾ ਵੀ 4 ਤਰੀਕ ਨੂੰ ਹੋ ਜਾਏਗਾ। ਦੋਸਤੋ, ਵੋਟ ਪਾਉਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਵਿਚਾਰ ਕਰ ਲਿਓ ਕਿ ਸਾਨੂੰ ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ। ਸਭ ਤੋਂ ਪਹਿਲੀ ਗੱਲ ਕਰ ਰਿਹਾ ਮਹਿਲਾ ਸੁਰੱਖਿਆ। ਸਾਡੀਆਂ ਬੀਬੀਆਂ ਭੈਣਾਂ ਦੀ ਸੁਰੱਖਿਆ ਕਰਨ ਵਾਲੀ ਸਰਕਾਰ ਚਾਹੀਦੀ ਹੈ, ਨਾ ਕਿ ਇਸ ਤਰ੍ਹਾਂ ਸਰਕਾਰ ਚਾਹੀਦੀ ਹੈ ਜਿਹੜੀ ਬ੍ਰਿਜ ਭੂਸ਼ਣ ਤੇ ਪ੍ਰਜਵਲ ਰੇਵੱਨਾ ਵਰਗੇ ਬਲਾਤਕਾਰੀਆਂ ਨੂੰ ਸੁਰੱਖਿਆ ਦੇਵੇ। ਦੂਸਰੀ ਗੱਲ, ਸੰਵਿਧਾਨ। ਦੇਸ਼ ਵਿੱਚ ਅਜਿਹੀ ਸਰਕਾਰ ਚਾਹੀਦੀ ਹੈ ਜਿਹੜੀ ਸਾਡੇ ਦੇਸ਼ ਦੇ ਲੋਕਤੰਤਰ ਦੇ ਸੰਵਿਧਾਨ ਦਾ ਸਨਮਾਨ ਕਰੇ, ਲੋਕਤੰਤਰ ਦਾ ਸਨਮਾਨ ਕਰੇ, ਬੀ ਆਰ ਅੰਬੇਦਕਰ ਦੇ ਦੁਆਰਾ ਬਣਾਏ ਗਏ ਸੰਵਿਧਾਨ ਨੂੰ ਬਣਾਏ ਰੱਖੇ ਤੇ ਦੇਸ਼ ਨੂੰ ਇੱਕ ਬਣਾ ਕੇ ਰੱਖੇ। ਨੌਕਰੀਆਂ। ਦੋਸਤੋ, ਦੇਸ਼ ਵਿੱਚ ਅਜਿਹੀ ਸਰਕਾਰ ਚਾਹੀਦੀ ਹੈ ਜੋ ਲੋਕਾਂ ਨੂੰ ਨੌਕਰੀਆਂ ਦੇ ਸਕੇ, ਲੋਕਾਂ ਲਈ ਰੁਜ਼ਗਾਰ ਦੇ ਸਾਧਨ ਪੈਦਾ ਕਰ ਸਕੇ। ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਹੈ। ਖੇਤੀ ਰਿਲੇਟਡ ਦੇਸ਼ ਵਿੱਚ ਪਾਲਿਸੀਆਂ ਬਣਾਈਆਂ ਜਾਣ ਤੇ ਖੇਤੀ ਨਾਲ ਸੰਬੰਧਿਤ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਣ ਤੇ ਫਰੂਟ ਤੇ ਵੈਜੀਟੇਬਲ ਨੂੰ ਐਕਸਪੋਰਟ ਕੀਤਾ ਜਾਵੇ, ਨਾ ਕਿ ਚੰਦ ਪੂੰਜੀਪਤੀਆਂ ਨੂੰ ਦਿੱਤਾ ਜਾਵੇ ਤੇ ਉਹ 60 ਰੁਪਏ ਕਿਲੋ ਸੇਬ ਖਰੀਦ ਕੇ 250 ਰੁਪਏ ਕਿਲੋ ਨਾ ਵੇਚਣ। ਇਸ ਤਰ੍ਹਾਂ ਹੀ ਸਰਕਾਰ ਚਾਹੀਦੀ ਹੈ ਦੇਸ਼ ਦੇ ਵਿੱਚ। ਮਹਿੰਗਾਈ, ਦੇਸ਼ ਵਿੱਚ ਅਜਿਹੀ ਸਰਕਾਰ ਚਾਹੀਦੀ ਹੈ ਜਿਹੜੀ ਦੇਸ਼ ਵਿੱਚ ਮਹਿੰਗਾਈ ਤੇ ਕਾਬੂ ਪਾ ਸਕੇ, ਨਾ ਕਿ 200 ਰੁਪਏ ਲੀਟਰ ਸਰ੍ਹੋਂ ਦਾ ਤੇਲ ਵੇਚਣ ਵਾਲੀ, ਨਾ ਹੀ 1200 ਰੁਪਏ ਦਾ ਸਿਲੰਡਰ ਦੇਣ ਵਾਲੀ, ਨਾ ਹੀ 120 ਰੁਪਏ ਲੀਟਰ ਪੈਟਰੋਲ ਦੇਣ ਵਾਲੀ ਸਰਕਾਰ ਨਹੀਂ ਚਾਹੀਦੀ। ਅਰਥ ਵਿਵਸਥਾ, ਦੇਸ਼ ਵਿੱਚ ਸਾਨੂੰ ਅਜਿਹੀ ਸਰਕਾਰ ਚਾਹੀਦੀ ਹੈ ਜੋ ਹਰ ਗਰੀਬ ਅਤੇ ਮੱਧ ਵਰਗੀ ਭਾਰਤੀ ਲਈ ਕੰਮ ਕਰੇ, ਨਾ ਕਿ ਕੇਵਲ ਆਪਣੇ ਚੰਦ ਕੁ ਪੂੰਜੀਪਤੀ ਦੋਸਤਾਂ ਲਈ ਕੰਮ ਕਰੇ। ਕਿਸਾਨ, ਦੇਸ਼ ਵਿੱਚ ਸਾਨੂੰ ਅਜਿਹੀ ਸਰਕਾਰ ਚਾਹੀਦੀ ਹੈ ਜੋ ਕਿ ਸਾਡੇ ਕਿਸਾਨ ਭਰਾਵਾਂ ਨੂੰ ਪਿਆਰ ਕਰੇ, ਖੇਤੀ ਨੂੰ ਪ੍ਰਫੁੱਲਤ ਕਰੇ, ਨਾ ਕਿ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਤੇ ਕੁੱਟਣ ਵਾਲੀ ਸਰਕਾਰ ਚਾਹੀਦੀ ਹੈ। ਨੰਬਰ 7 ਤੇ ਭ੍ਰਿਸ਼ਟਾਚਾਰ। ਅਸੀਂ ਅਜਿਹੀ ਸਰਕਾਰ ਚਾਹੁੰਦੇ ਹਾਂ ਦੇਸ਼ ਦੇ ਵਿੱਚ ਦੋਸਤੋ, ਆਪਾਂ ਸਾਰੇ, ਜੋ ਸਾਡੇ ਖਾਣੇ ਵਿੱਚ ਕੈਂਸਰਜਨ ਰਸਾਇਣ ਪਾਉਣ ਵਾਲੀ ਕੰਪਨੀ ਅਤੇ ਦਵਾਈਆਂ ਵੇਚਣ ਵਾਲੀ ਕੰਪਨੀਆਂ ਦੇ ਖਿਲਾਫ ਕਾਰਵਾਈ ਕਰੇ, ਨਾ ਕਿ ਚੁਣਾਵੀ ਬੌਂਡ ਤੋਂ ਚੰਦਾ ਲੈ ਕੇ ਮਜ਼ੇ ਕਰੇ। ਇਸ ਤਰ੍ਹਾਂ ਚੰਦਾ ਧੰਦਾ ਮਾਡਲ ਨੂੰ ਸਮਾਪਤ ਕਰਨਾ ਜ਼ਰੂਰੀ ਹੈ ਦੋਸਤੋ। ਨੰਬਰ 8 ਤੇ ਹੈ ਜਵਾਬਦੇਹੀ। ਅਸੀਂ ਅਜਿਹੀ ਸਰਕਾਰ ਚਾਹੁੰਦੇ ਹਾਂ ਜੋ ਲੋਕਾਂ ਦੇ ਪ੍ਰਤੀ ਜਵਾਬਦੇਹੀ ਹੋਵੇ, ਜੋ ਰੈਗੂਲਰ ਪ੍ਰੈਸ ਕਾਨਫਰੰਸ ਤੇ ਅਨਸਕ੍ਰਿਪਟਡ ਇੰਟਰਵਿਊ ਦੇਵੇ। ਨੰਬਰ 9 ਤੇ ਸਿੱਖਿਆ। ਅਸੀਂ ਅਜਿਹੀ ਸਰਕਾਰ ਚਾਹੁੰਦੇ ਹਾਂ ਦੇਸ਼ ਦੇ ਵਾਸੀ, ਜਿੱਥੇ ਪ੍ਰਧਾਨ ਮੰਤਰੀ ਪੜ੍ਹਿਆ ਲਿਖਿਆ ਹੋਵੇ, ਸੇਵਾ ਭਾਵ ਵਾਲਾ ਹੋਵੇ, ਨਾ ਕਿ ਹੰਕਾਰੀ ਤੇ ਅਸਿੱਖਿਅਤ ਤਾਨਾਸ਼ਾਹ। ਨੰਬਰ 10 ਤੇ ਦੇਸ਼ ਦੀ ਸੀਮਾ ਸੁਰੱਖਿਆ, ਜੋ ਕਿ ਬਹੁਤ ਜ਼ਰੂਰੀ ਹੈ ਦੋਸਤੋ। ਅਸੀਂ ਅਜਿਹੀ ਸਰਕਾਰ ਚਾਹੁੰਦੇ ਹਾਂ ਜੋ ਚੀਨ ਦੇ ਖੇਤਰੀ ਅਤਿਕਰਮਣ ਨੂੰ ਰੋਕੇ, ਸਾਡੀ ਸੀਮਾਵਾਂ ਦੀ, ਦੇਸ਼ ਦੀ ਰਾਖੀ ਕਰੇ, ਨਾ ਕਿ ਅਜਿਹੀ ਸਰਕਾਰ ਚਾਹੀਦੀ ਹੈ ਕਿ ਮਨੀਪੁਰ ਜਲਦਾ ਰਹੇ, ਸਾਨੂੰ ਕੀ ਹੈ, ਤੇ ਇੱਕ ਪ੍ਰੈਸ ਕਾਨਫਰੰਸ ਵੀ ਨਾ ਕਰੇ ਉਸ ਦੇ ਉੱਤੇ। ਨੰਬਰ 10 ਤੇ ਹੈ, ਅਸੀਂ ਅਜਿਹੀ ਸਰਕਾਰ ਚਾਹੁੰਦੇ ਹਾਂ ਜਿੱਥੇ ਚੁਣਿਆ ਗਿਆ ਪ੍ਰਧਾਨ ਮੰਤਰੀ ਵਾਸਤਵਿਕ ਪੀਐਮ ਹੋਵੇ, ਨਾ ਕਿ ਪ੍ਰਚਾਰ ਮੰਤਰੀ, ਜੋ ਕਿ 24 ਘੰਟੇ ਫੋਟੋ ਸ਼ੂਟ ਕਰਦਾ ਹੋਵੇ, ਰੈਲੀਆਂ ਦੇ ਵਿੱਚ ਵਿਅਸਤ ਹੋਵੇ ਤੇ ਚਾਰ ਚਾਰ ਵਾਰੀ ਦਿਨ ਦੇ ਵਿੱਚ ਕੱਪੜੇ ਬਦਲਣ ਵਾਲਾ ਪ੍ਰਧਾਨ ਮੰਤਰੀ ਨਹੀਂ ਚਾਹੀਦਾ। ਯਾਦ ਰੱਖਿਓ ਦੋਸਤੋ, ਮੇਰੀਆਂ ਭੈਣਾਂ, ਕਈਆਂ ਭੈਣਾਂ, ਮੇਰੀਆਂ ਮਾਵਾਂ ਸ਼ਰਮ ਦੀ ਮਾਰੀਆਂ ਵੋਟ ਪਾਉਣ ਨਹੀਂ ਜਾਂਦੀਆਂ ਕਿ ਸਾਨੂੰ ਤਾਂ ਸ਼ਰਮ ਆਉਂਦੀ, ਅਸੀਂ ਨਹੀਂ ਵੋਟ ਪਾਉਣ ਜਾਣੀ, ਸਾਡੀ ਵੋਟ ਨਾਲ ਕੋਈ ਫਰਕ ਨਹੀਂ ਪਾਉਂਦਾ। ਦੋਸਤੋ, ਇੱਕ ਇੱਕ ਵੋਟ, ਮੇਰੀ ਭੈਣਾਂ ਦੀ ਵੋਟ, ਮੇਰੇ ਭਰਾਵਾਂ ਦੀ ਵੋਟ, ਇੱਕ ਇੱਕ ਵੋਟ ਦੇਸ਼ ਦਾ ਭਵਿੱਖ ਤੈਅ ਕਰੇਗੀ। ਦਾਰੂ ਦੀ ਬੋਤਲ ਪਿੱਛੇ, ਤੂੜੀ ਦੀ ਪੰਡ ਪਿੱਛੇ ਦੋਸਤੋ ਵੋਟ ਨਾ ਵੇਚਿਓ। ਦੇਸ਼ ਦਾ ਲੋਕਤੰਤਰ ਖਤਰੇ ਦੇ ਵਿੱਚ ਹੈ, ਦੇਸ਼ ਦਾ ਸੰਵਿਧਾਨ ਖਤਰੇ ਵਿੱਚ ਹੈ, ਦੇਸ਼ ਖਤਰੇ ਦੇ ਵਿੱਚ ਹੈ। ਤੁਹਾਡੀ ਇੱਕ ਇੱਕ ਵੋਟ ਇਹ ਫੈਸਲਾ ਕਰੂਗੀ ਕਿ ਦੇਸ਼ ਦੇ ਵਿੱਚ ਕਿਸ ਤਰ੍ਹਾਂ ਸਰਕਾਰ ਚਾਹੀਦੀ ਹੈ।
ਆਪਣੀ ਵੋਟ ਜ਼ਰੂਰ ਪਾਇਓ। ਇੱਕ ਇੱਕ ਵੋਟ ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੀ ਸਰਕਾਰ ਚੁਣਨ ਦੇ ਵਿੱਚ। ਦੋਸਤੋ, ਕੁਝ ਲੋਕ, ਜਿਵੇਂ ਮੈਂ ਦੱਸਿਆ ਕਿ ਦਾਰੂ ਦੀ ਬੋਤਲ, ਤੂੜੀ ਦੀ ਪੰਡ ਤੇ ਹਰੇ ਦੀ ਪੰਡ ਪਿੱਛੇ ਵੋਟ ਦਿੰਦੇ ਹਨ। ਇਸ ਤਰ੍ਹਾਂ ਨਾ ਕਰਿਓ ਦੋਸਤੋ, ਘੜੰਮ ਚੌਧਰੀ ਦੇ ਪਿੱਛੇ ਲੱਗ ਕੇ ਵੋਟ ਨਾ ਦਿਓ। ਇਹ ਵੀ ਯਾਦ ਰੱਖਣਾ ਕਿ ਇਸ ਤਰ੍ਹਾਂ ਦੀ ਗੱਲਾਂ ਦੇਸ਼ ਲਈ ਖਤਰਨਾਕ ਹਨ। ਯਾਦ ਰੱਖਿਓ, ਚੋਣ ਨਤੀਜਿਆਂ ਤੋਂ ਬਾਅਦ ਪੜ੍ਹੇ ਲਿਖੇ ਸੰਸਦ ਜਿਹੜੇ ਚੁਣਾਂਗੇ ਆਪਾਂ, ਉਹ ਇੱਕ ਪੜ੍ਹਿਆ ਲਿਖਿਆ ਕੁਆਲੀਫਾਈਡ ਦੇਸ਼ ਦਾ ਪੀਐਮ ਚੁਣਨਗੇ, ਜਿਹੜਾ ਆਪਣੇ ਦੇਸ਼ ਦੀ ਸੰਵਿਧਾਨ ਦੀ, ਦੇਸ਼ ਦੀ ਲੋਕਤੰਤਰ ਦੀ ਸੀਮਾਵਾਂ ਦੀ ਰਾਖੀ ਕਰੇ। ਉਸ ਵਿਅਕਤੀ ਤੋਂ 10 ਗੁਣਾ ਵਧੀਆ ਹੋਣਗੇ ਜੋ ਖੁਦ ਨੂੰ ਦੇਸ਼ ਦਾ ਸੁਭਾਵਿਕ ਰੂਪ ਵਿੱਚ ਪ੍ਰਧਾਨ ਮੰਤਰੀ ਮੰਨਦਾ ਹੋਵੇ। ਪਾਰਟੀਆਂ ਦੋਸਤੋ ਬਣਦੀਆਂ ਹਨ, ਟੁੱਟਦੀਆਂ ਹਨ, ਲੇਕਿਨ ਦੇਸ਼ ਬਣਿਆ ਰਹਿਣਾ ਚਾਹੀਦਾ, ਦੇਸ਼ ਦਾ ਸੰਵਿਧਾਨ ਬਣਿਆ ਰਹਿਣਾ ਚਾਹੀਦਾ। ਦੇਸ਼ ਨੂੰ ਤਾਨਾਸ਼ਾਹੀ ਦੇਸ਼ ਹੋਣ ਤੋਂ ਬਚਾਉਣ ਲਈ ਵੋਟ ਜ਼ਰੂਰ ਕਰਿਓ ਦੋਸਤੋ। ਤੁਸੀਂ ਅਗਰ ਮੇਰੇ ਨਾਲ ਸਹਿਮਤ ਹੋ, ਐਗਰੀ ਹੋ, ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਅਦਰਵਾਈਜ਼ ਨਹੀਂ ਕਰਨਾ। Sidhu km wala TV ਦੇਖਣ ਲਈ ਸਾਰੇ ਦੋਸਤਾਂ ਦਾ ਤਹਿ ਦਿਲੋਂ ਧੰਨਵਾਦ ਜੀ।